ਸਫਾਈਆਂ ਕਰਨ ਤੇ ਮੈਂ ਲੱਗੀ ਆਹ ਵਾਲੀ ਚਾਦਰ ਚੇਂਜ ਕਰਨ। ਤੇ ਪਹਿਲਾਂ ਤਾਂ ਅਸੀਂ ਪਈਆਂ ਸੀਗੀਆਂ ਢੀਠ ਜੀਆਂ ਹੋਈਆਂ, ਅਸੀਂ ਕਿਹਾ ਚੱਲ ਬਾਅਦ ਚੋਂ ਕੰਮ ਕਰਾਂਗੇ, ਤੇ ਸਾਡੀ ਬਣ ਗਈ ਹੁਣ ਰੇਲ। ਹਾਂਜੀ, ਗੁੱਡ ਮਾਰਨਿੰਗ ਜੀ। ਅਸੀਂ ਸੁਬਾਹ ਦਾ ਬਲੌਗ ਲੱਗਿਆ ਹੁਣ ਬਾਰਾਂ ਵਜੇ ਸ਼ੁਰੂ ਕਰਨ ਦੇ। ਹੁਣੇ ਸਾਨੂੰ ਆਇਆ ਫੋਨ ਖੇੜੀ ਤੋਂ, ਕਰਨਾਲ ਕੋਲੋਂ, ਤੇ ਖੇੜੀ ਤੋਂ ਆ ਰਹੇ ਨੇ ਗੈਸਟ, ਉਹਦਾ ਕਰਕੇ ਹੁਣ ਅਸੀਂ ਲੱਗਿਆ ਕੰਮ ਕਰਨ। ਘਰ ਦੇ ਲਈ ਅਸੀਂ ਤਾਂ ਪਈਆਂ ਸੀ ਮਾਵਾਂ ਧੀਆਂ, ਅਸੀਂ ਸੋਚਿਆ ਸੀ ਵੀ ਠਹਿਰ ਕੇ ਕੰਮ ਕਰਾਂਗੀਆਂ। ਸਾਰੇ ਖਿਲਾਰੇ ਉਵੇਂ ਪਏ ਨੇ। ਸਭ ਤੋਂ ਪਹਿਲਾਂ ਮੈਂ ਕਰੂੰਗੀ ਚਾਦਰ ਚੇਂਜ। ਆਹ ਚਾਦਰ ਚੇਂਜ ਕਰਦੀ ਹਾਂ। ਵੈਸੇ ਇੰਨੀ ਗੰਦੀ ਤਾਂ ਹੈ ਨਹੀਂ, ਪਰ ਫਿਰ ਵੀ ਚੇਂਜ ਕਰ ਦਿੰਦੇ ਹਾਂ। ਕਈ ਦਿਨ ਹੋ ਗਏ ਵਿਛਾਈ ਨੂੰ। ਹੁਣ ਆਹ ਵਾਲੀ ਵਿਛਾਊਂ, ਫਿਰ ਬਾਬੇ ਵਾਲੇ ਕਮਰੇ 'ਚ ਚਾਦਰ ਵਿਛੋ ਵਿਛਾਉਂਦੀ ਹਾਂ। ਇਹ ਅਲਮਾਰੀ 'ਚ ਨਹੀਂ ਰੱਖਣਾ, ਅਲਮਾਰੀ 'ਚ ਨਹੀਂ, ਇਹ ਮਸ਼ੀਨ 'ਚ ਸਿੱਟਣਾ। ਕਾਕਾ ਖੋਲ ਕੇ ਗਿਆ ਸਵੇਰੇ। ਤੇ ਅੱਜ ਭੈਣ ਜੀ ਵੀ ਸਕੂਲ ਨਹੀਂ ਗਈ। ਤੈਨੂੰ ਪਹਿਲਾਂ ਪਤਾ ਸੀ ਵੀ ਉਹਨਾਂ ਨੇ ਆਉਣਾ? ਫੋਨ ਤਾਂ ਆਪਾਂ ਨੂੰ ਫੋਨ ਆਇਆ, ਉਹ ਤਾਂ ਮੈਨੂੰ ਵੀ ਨਹੀਂ ਸੀ ਪਤਾ ਵੀ ਉਹ ਆ ਰਹੇ ਨੇ।
ਮੈਨੂੰ ਪਤਾ ਸੀ ਕਿ ਉਹ ਮੈਨੂੰ ਚਾਹੀਏ ਤਾਂ ਸੀ।
ਅੱਛਾ, ਸਫਾਈਆਂ ਕਰਨੀਆਂ ਸੀ ਤਾਂ ਨਹੀਂ ਸਕੂਲ ਗਈ। ਚੱਲ ਠੀਕ ਆ, ਛੇਤੀ ਛੇਤੀ ਕਰ।
ਮੈਨੂੰ ਪਤਾ ਸੀ ਉਹ ਨਾ ਹੋ ਜਾਏ।
ਮੇਰਾ ਜੋਤਾ ਸ਼ਾਵਰ ਲੈ ਕੇ ਹੋ ਚੁੱਕੀ ਆ ਵਿਹਲਾ, ਤੇ ਮੇਰੇ ਜੋਤੇ ਕੋਲੇ ਛੋਟਾ ਜਿਹਾ ਕੰਘਾ।
ਦੇਖੋ।
ਤੇ ਸਾਡੀ ਮੁੰਨੀ ਵੀ ਨਹਾ ਨੂਹ ਕੇ ਨਾ, ਨਹਾ ਧੋ ਕੇ ਬੈਠ ਗਈ ਆ ਕੰਬਲ ਲੈ ਕੇ ਆਪਣਾ।
ਮੈਂ ਤਾਂ ਜੇ ਬਾਨਾ।
ਅੱਛਾ, ਸਿਰ ਵਾਹੁਣ ਲੱਗਿਆ ਬਾਲਾ।
ਇਹ ਤਾਂ ਇਹ ਵੀ ਤੋਂ ਆਈ ਸੀ।
ਹਾਂ, ਮੈਂ ਚਾਦਰ ਵੀ ਚੇਂਜ ਕਰਤੀ ਤੇ ਸਾਰੇ ਕੰਮ ਕਰ ਲਏ ਨੇ। ਸ਼ਾਵਰ ਲੈ ਕੇ ਅਸੀਂ ਹੋ ਚੁੱਕੇ ਹਾਂ ਵਿਹਲੇ। ਹਾਂ, ਸਾਰੇ ਕੰਮ ਜੋਤ ਨੇ ਕੀਤੇ, ਮੈਂ ਕੋਈ ਕੰਮ ਨਹੀਂ ਕੀਤਾ। ਮੈਂ ਸਵੇਰ ਦੀ ਵਿਹਲੀ ਹਾਂ। ਜੋਤ ਕਹਿੰਦੀ ਇਹ ਕਹੋ ਵੀ ਸਾਰੇ ਕੰਮ ਮੈਂ ਕੀਤੇ ਨੇ। ਇੱਧਰ ਵੀ ਚਾਦਰ ਚੇਂਜ ਕਰਕੇ ਸਫਾਈਆਂ ਕਰਤੀਆਂ ਮੈਂ। ਪਹਿਲਾਂ ਬਹੁਤ ਜ਼ਿਆਦਾ ਧੁੱਪ ਤੇ ਗਰਮੀ ਸੀ, ਹੁਣ ਬੱਦਲ ਹੋ ਗਏ, ਬਹੁਤ ਜ਼ਿਆਦਾ ਬੱਦਲ ਹੋ ਗਏ ਆ, ਲੱਗ ਰਿਹਾ ਮੀਂਹ ਆਊਗਾ। ਤੇ ਬਸ ਹੁਣ ਮੇਰੀ ਦਾਲ ਧਰੀ ਹੋਈ ਆ, ਇੱਕ ਪਾਸੇ ਦਾਲ ਧਰਤੀ, ਇੱਕ ਪਾਸੇ ਮੈਂ ਸੇਮੀਆਂ ਧਰਤੀਆਂ, ਆਟਾ ਉਟਾ ਮੈਂ ਗੁੰਨਤਾ। ਬਸ ਉਹ ਵੀ ਆਉਣੇ ਵਾਲੇ ਨੇ, ਤੁਰ ਪਏ ਨੇ। ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਅਸੀਂ ਤੁਰ ਪਏ ਆ। ਵੀਰ ਜੀ ਆ, ਜੱਫੀ ਪਾ ਕੇ ਪਿਆਰ ਕਰ ਲਾ।
ਚਲੋ ਜੀ।
ਪੀ ਲੈ ਭਰਾਵਾ। ਇਹਨੂੰ ਕਹੇ ਵੀ ਪੰਜਾਬ ਪੰਜਾਬ ਗੇੜਾ ਮਾਰ ਜਾਵੇ।
ਹਾਂ, ਕੰਮ
ਅੰਮ੍ਰਿਤਸਰ ਆਉਂਦੀ ਉਦੋਂ ਬਾਅਦ ਚੱਲ ਜਾਂਦੇ।
ਆ ਪੰਜਾਬ ਹੈ। ਹਾਂ, Seema ਦੇ ਬੱਚੇ ਠੀਕ ਠਾਕ ਵਧੀਆ। ਕਰ ਲਾ ਸਿਮਰਨ, ਮੈਂ ਗੱਲ ਕਰ ਲਾ। ਆ Seema ਤੂੰ ਖਾਂਦੀ ਲੈ ਆ ਲੈ, ਨਾਲ ਕਰ ਲਾ।
ਹੈਲੋ ਦੀਦੀ, ਸਤਿ ਸ਼੍ਰੀ ਅਕਾਲ। ਹਾਂ, ਬਸ ਵਧੀਆ। ਹੋਰ ਨੰਨੂ ਕੀ ਕਰਦਾ?
ਜਾਣਾ ਮੈਂ।
ਬਸ ਜੋਤ, ਜੋਤ ਵੀ ਠੀਕ ਆ।
ਲੜਾਈਆਂ ਮੈਂ ਲਿਆ ਕੇ ਖਾ।
ਹੂੰ ਕਾਕਾ ਦੇ ਬੈਠਾ ਕੋਲੇ, ਹੁਣੇ ਆਇਆ ਹਜੇ।
ਹਾਂ ਵਾਹ ਵਾਹ, ਵਧੀਆ ਕਟਾ ਤੇ ਵੀ ਵਾਲਾਂ ਦਾ। ਵਾਹ ਸੀ।
ਹੂੰ ਹਾਂ, ਸਭ ਵਧੀਆ, ਘਰ ਠੀਕ ਠਾਕ, ਤੁਸੀਂ ਸੁਣਾਓ? ਹੂੰ ਕਿੰਨੇ ਕੁ ਚਿਰ ਦਾ ਹੋ ਗਿਆ?
ਥੋੜੀ।
ਅੱਛਾ, ਆਉਂਗੀ ਕਦੇ ਗੇੜਾ ਕੱਢੂੰਗੀ, ਦੇਖ ਕੇ ਜਾਊਂਗੀ।
ਇਹ ਆ।
ਹਾਂ, ਸਭ ਵਧੀਆ। ਕਾਕੇ, ਗੱਲ ਕਰਨੀ ਆ ਬੰਦੂਕ ਵਾਲੀ ਮਾਸੀ ਨਾਲ? ਹਾਂਜੀ, ਹੁਣੇ ਗੈਸਟ ਗਏ ਆ ਤੇ ਬਸ ਗਾਹ ਹੈਗਾ ਬਹੁਤ ਜ਼ਿਆਦਾ ਪਾਇਆ ਹੋਇਆ। ਹੁਣ ਮੈਂ ਸਫਾਈਆਂ ਨਹੀਂ ਕਰਨੀਆਂ, ਨਾ ਹਿੰਮਤ ਆ। ਸਫਾਈਆਂ ਕਰੂੰਗੀ ਮੈਂ ਠਹਿਰ ਕੇ, ਤੇ ਹੁਣ ਥੋੜ੍ਹੀ ਦੇਰ ਲਈ ਕਰੂੰਗੀ ਰੈਸਟ। ਰਸੋਈ ਦੀਆਂ ਲਾਈਟਾਂ ਲੂਟਾਂ ਕਰਦੀ ਬੰਦ। ਜੋਤਾ, ਸ਼ੀਸ਼ੀ ਪੀਣੀ ਆ? ਮੈਂ ਇੱਕ ਵਾਰ ਸ਼ੀਸ਼ੀ ਗਰਮ ਕਰਕੇ ਲਿਆਦਾ, ਫਿਰ ਮੈਂ ਸੌਣ ਲੱਗੀ। ਥੋੜ੍ਹੀ ਦੇਰ ਲਈ ਮੈਂ ਸੌਂਗੀ, ਮੈਂ ਉੱਠੂੰਗੀ ਸਾਢੇ ਸਾਢੇ ਸੱਤ ਵਜੇ।
ਆਇਓ।
ਮੈਂ ਸ਼ੀਸ਼ੀ ਲਿਆਉਣੀ ਆ ਬਣਾ ਕੇ, ਹੈਂ, ਫਿਰ ਸਾਢੇ ਕੁ ਸੱਤ ਵਜੇ ਉੱਠਦੇ ਆ। ਆ ਕੱਢ ਕੇ ਟੇਬਲ ਤੇ ਧਰੀਏ ਨੇ ਅਲਮਾਰੀ ਚੋਂ। ਮੇਰੇ ਵਰਗੇ ਦਾ ਹੱਥ ਵੱਜੇ, ਸਾਰੀਆਂ ਟੁੱਟ ਜਾਣੀਆਂ ਨੇ। ਮੈਂ ਲਿਆਉਣੀ ਆ ਸ਼ੀਸ਼ੀ ਬਣਾ ਕੇ। ਆਹ ਖਾਣੀਆਂ ਨੇ ਬੜੀਆਂ ਖਾਣੀਆਂ ਕਿ ਲੈ ਜਾਵਾਂ?
ਬਲੀ ਬਲੇ ਬਲੇ ਪਾ ਕੇ ਦੋ।
ਕੱਲੀਆਂ ਬੜੀਆਂ ਬੜੀਆਂ ਕਿਵੇਂ ਕੱਢ ਕੇ ਦਵਾਂ ਮੈਂ?
ਨਾ ਕਰੀਏ ਕਰਿਓ ਬਲੇ ਖਾਓ।
ਚੰਗਾ, ਬੜੀਆਂ ਬੜੀਆਂ ਦੇ ਦਿੰਦੀ ਆ। ਮੈਂ ਪਹਿਲਾਂ ਲਾਈਟ ਬੰਦ ਕਰਤੀ, ਮੈਂ ਕਿਹਾ ਹੁਣ ਇੱਕ ਵਾਰ ਨਾ ਜਦੋਂ ਸ਼ੀਸ਼ੀ ਦੇ ਦੇਵਾਂ ਤੱਤੀ ਕਰਕੇ, ਸ਼ੀਸ਼ੀ ਪੀ ਕੇ ਪੈ ਜੂਗੀ। ਇਹ ਕੀ ਸੀਗਾ? ਹਾਂਜੀ, ਆਪਾਂ ਥੋੜ੍ਹਾ ਜਿਹਾ ਰੈਸਟ ਕੀਤੀ, ਉਸ ਤੋਂ ਬਾਅਦ ਉੱਠ ਕੇ ਪਹਿਲਾਂ ਆਪਾਂ ਗਏ ਗੁਰਦੁਆਰਾ ਸਾਹਿਬ, ਫਿਰ ਆਪਾਂ ਗਏ ਮਾਰਕੀਟ, ਅਤੇ ਹੁਣ ਘਰ ਦੇ ਕੰਮ ਕੁਮ ਕਰਕੇ, ਰੋਟੀ ਰਾਟੀ ਖਾ ਕੇ ਹੋ ਚੁੱਕੇ ਅਸੀਂ ਵਿਹਲੇ, ਮਤਲਬ ਡਿਨਰ ਕਰਕੇ। ਅਤੇ ਮੇਰਾ ਪੁੱਤ ਵੀ ਸੋ ਗਿਆ। ਮੇਰੇ ਪੁੱਤ ਨੇ ਵੀ ਬਹੁਤ ਕੰਮ ਕਰਾਏ ਅੱਜ, ਇੰਨੇ ਕੰਮ ਕਰਾਏ, ਇੰਨੇ ਕੰਮ ਕਰਾਏ, ਕੋਈ ਗਿਣਤੀ ਨਹੀਂ। ਅੱਜ ਕਾਕਾ ਵੀ ਸੋ ਗਿਆ। ਬਹੁਤ ਕੰਮ ਕਰਦਾ ਮੇਰਾ ਪੁੱਤ।